ਜੇ ਤੁਹਾਡੀ ਕਿਸੇ ਨਾਲ ਦੁਸ਼ਮਣੀ ਹੈ, ਅੱਖ ਮੈਲੀ ਹੈ, ਕਿਸੇ ਨਾਲ ਕੋਈ ਝਗੜਾ, ਤਾਂ ਉਸ ਤੋਂ ਹਮੇਸ਼ਾ ਸਤਰਕ ਰਹੋ ਤੇ ਦੂਰੀ ਬਣਾ ਕੇ ਰੱਖੋ, ਕਿਉਂਕਿ ਇੱਥੇ ਕੋਈ ਪਤਾ ਨਹੀਂ ਕਿ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਕੋਈ ਪਤਾ ਨਹੀਂ ਕੌਣ ਤੁਹਾਡਾ ਕਦੋਂ ਕਿੱਡਾ ਵੱਡਾ ਨੁਕਸਾਨ ਕਰ ਦੇਵੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਦੇ ਵਿੱਚ 6 ਜਾਣਿਆਂ ਦਾ ਕਤਲ ਹੁੰਦਾ ਹੈ ਤੇ ਕਤਲ ਦਾ ਜਦੋਂ ਰਾਜ਼ ਖੁੱਲ੍ਹਦਾ ਹੈ ਤਾਂ ਸਭ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਇੰਨੀ ਗੱਲ ਪਿੱਛੇ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ, ਕਿਸੇ ਨੂੰ ਮੌਤ ਦੇ ਘਾਟ ਕਿਵੇਂ ਉਤਾਰ ਸਕਦਾ ਹੈ। ਇਹ 6 ਕਤਲ ਜੋ ਹੋਏ ਸੀ, ਇਸ ਵਿੱਚ 4 ਬੱਚੇ ਮਾਰ ਦਿੱਤੇ ਗਏ ਸੀ। ਬੜੀ ਬੇਰਹਿਮੀ ਦੇ ਨਾਲ ਤਲਵਾਰਾਂ ਦੇ ਨਾਲ ਉਹਨਾਂ ਦੇ ਗਲ ਕੱਟ ਦਿੱਤੇ ਗਏ ਸੀ ਤੇ ਇੱਕ ਔਰਤ ਅਤੇ ਮਰਦ, ਇਹਨਾਂ ਦਾ ਵੀ ਕਤਲ ਕੀਤਾ ਗਿਆ ਸੀ। ਯਾਨੀ ਟੋਟਲ 6 ਜਣਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਛੋਟੀ ਜਿਹੀ ਗੱਲ ਪਿੱਛੇ। ਸੋ ਕੀ ਸੀ ਇਹ ਸਾਰਾ ਮਾਮਲਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਭੀਲਵਾੜਾ ਤੇ ਇਸ ਦੇ ਅਧੀਨ ਪੈਂਦਾ ਪਿੰਡ ਅਰਾਜੀਆ। ਅਰਾਜੀਆ ਪਿੰਡ ਦਾ ਸਾਬਕਾ ਸਰਪੰਚ ਬਾਬੂ ਲਾਲ, ਉਹ ਪੁਲਿਸ ਨੂੰ ਕਾਲ ਕਰਦਾ ਹੈ। ਗੱਲ ਹੈ 27 ਜੁਲਾਈ 2015 ਦੀ। ਉਹ ਪੁਲਿਸ ਨੂੰ ਕਾਲ ਕਰਦਾ ਹੈ ਕਿ ਖੇੜਾ ਪਿੰਡ ਦੀ ਸੜਕ ਦੇ ਕਿਨਾਰੇ ਦੋ ਲਾਸ਼ਾਂ ਪਈਆਂ ਨੇ, ਬੰਦੇ ਅਤੇ ਔਰਤ ਦੀ। ਪੁਲਿਸ ਨੂੰ ਜਦੋਂ ਕਾਲ ਕੀਤੀ ਜਾਂਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਪਰ ਪੁਲਿਸ ਨੂੰ ਨਾਲ ਦੀ ਨਾਲ ਇੱਕ ਹੋਰ ਫੋਨ ਆਉਂਦਾ ਹੈ ਕਿ ਬੇਰਾ ਚੁਰਾਹੇ ਦੇ ਉੱਤੇ 4 ਲਾਸ਼ਾਂ ਪਈਆਂ ਨੇ, 4 ਬੱਚਿਆਂ ਦੀਆਂ। ਹੁਣ ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਆਖਰ 6 ਕਤਲ ਕਿਸ ਨੇ ਕਰ ਦਿੱਤੇ, ਕਿਉਂ ਕਰ ਦਿੱਤੇ। ਹੁਣ ਇਹਨਾਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਹੈ ਤੇ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਜੋ ਕਤਲ ਹੋਏ ਨੇ ਇਹ ਇੱਕ ਹੀ ਪਰਿਵਾਰ ਦੇ ਲੋਕ ਲੱਗਦੇ ਨੇ, ਇੱਕ ਹੀ ਪਰਿਵਾਰ ਦੇ ਸਾਰੇ ਮੈਂਬਰ ਲੱਗਦੇ ਨੇ, ਕਿਉਂਕਿ 4 ਬੱਚੇ ਅਤੇ ਉਹਨਾਂ ਦੇ ਮਾਤਾ-ਪਿਤਾ। ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਇੱਕੋ ਹੀ ਪਰਿਵਾਰ ਹੈ। ਉਸ ਤੋਂ ਬਾਅਦ ਪੁਲਿਸ ਹੁਣ ਸ਼ਨਾਖਤ ਕਰਦੀ ਹੈ, ਛਾਣਬੀਣ ਕਰਦੀ ਹੈ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਆਖਰ ਇਹ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ ਨੇ। ਪੁਲਿਸ ਬੜੀ ਕੋਸ਼ਿਸ਼ ਕਰਦੀ ਹੈ ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਉਸ ਤੋਂ ਬਾਅਦ ਪੁਲਿਸ ਦੇ ਹੱਥ ਇੱਕ ਚੀਜ਼ ਲੱਗਦੀ ਹੈ, ਜੋ ਇਹ ਮਰਦ ਹੁੰਦਾ ਹੈ, ਇਸ ਦੇ ਜੋ ਸ਼ਰਟ ਪਾਈ ਹੁੰਦੀ ਹੈ ਇਸ ਉੱਪਰ ਇੱਕ ਟੇਲਰ ਦਾ ਐਡਰੈਸ ਹੁੰਦਾ ਹੈ, ਇੱਕ ਚਿੱਟ ਲੱਗੀ ਹੁੰਦੀ ਹੈ ਜਿਸ ਉੱਪਰ ਟੇਲਰ ਦਾ ਐਡਰੈਸ ਹੁੰਦਾ ਹੈ। ਜੋ ਇਸ ਬੰਦੇ ਦੀ ਸ਼ਰਟ ਦੇ ਉੱਤੇ ਟੇਲਰ ਦਾ ਐਡਰੈਸ ਸੀ ਉਹ ਰਾਜਸਥਾਨ ਦੇ ਚਿਤੌੜਗੜ੍ਹ ਦੇ ਨਿੰਮਾਹੇੜਾ ਦਾ ਸੀ, ਜੋ ਕਿ ਇੱਥੋਂ ਲਗਭਗ 90 ਕਿਲੋਮੀਟਰ ਦੂਰ ਸੀ। ਹੁਣ ਪੁਲਿਸ ਉਸ ਟੇਲਰ ਦੇ ਨਾਲ ਸੰਪਰਕ ਕਰਦੀ ਹੈ ਤੇ ਉਸ ਕੋਲ ਪਹੁੰਚ ਕਰਦੀ ਹੈ। ਉਸ ਤੋਂ ਬਾਅਦ ਟੇਲਰ ਨੂੰ ਇਸ ਮ੍ਰਿਤਕ ਬੰਦੇ ਦੀ ਫੋਟੋ ਵੀ ਦਿਖਾਈ ਜਾਂਦੀ ਹੈ ਤੇ ਇਸ ਦੀ ਜੋ ਸ਼ਰਟ ਹੁੰਦੀ ਹੈ ਉਹ ਵੀ ਦਿਖਾਈ ਜਾਂਦੀ ਹੈ। ਤਾਂ ਇਹ ਟੇਲਰ ਕਹਿੰਦਾ ਕਿ ਹਾਂ, ਇਹ ਸ਼ਰਟ ਮੇਰੇ ਕੋਲੋਂ ਹੀ ਬਣੀ ਹੈ ਤੇ ਇਹ ਜੋ ਬੰਦਾ ਹੈ ਇਹ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਰਹਿੰਦਾ ਹੈ, ਜਿਸ ਦਾ ਨਾਂ ਯੂਸਫ ਹੈ। ਹੁਣ ਪੁਲਿਸ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜਾਂਦੀ ਹੈ ਤੇ ਜਦੋਂ ਇਹਨਾਂ ਦੇ ਘਰ ਕੋਲ ਪਹੁੰਚਦੀ ਹੈ ਤਾਂ ਇਹਨਾਂ ਦੇ ਘਰ ਨੂੰ ਜਿੰਦਾ ਲੱਗਿਆ ਹੁੰਦਾ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਸ ਪਰਿਵਾਰ ਦੇ ਵਿੱਚ ਯੂਸਫ ਉਰਫ ਸੋਨੂ 38 ਸਾਲਾ, ਇਸ ਦੀ ਪਤਨੀ ਚਾਂਦ ਤਾਰਾ 33 ਸਾਲਾ, ਇਸ ਦਾ ਵੱਡਾ ਬੇਟਾ 10 ਸਾਲਾ ਅਸ਼ਰਫ ਤੇ ਉਦੋਂ ਛੋਟੀ ਕੁੜੀ ਗੁੜੀਆ 7 ਸਾਲਾ, ਸ਼ਕੀਨਾ 2 ਸਾਲਾ ਤੇ ਸਾਜੀਆ 4 ਸਾਲਾ, ਚਾਰ ਬੱਚੇ ਨੇ। ਪਰ ਘਰ ਨੂੰ ਜਿੰਦਾ ਲੱਗਿਆ ਹੁੰਦਾ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਸਾਰਾ ਪਰਿਵਾਰ ਹੀ ਕਿਸੇ ਨੇ ਮਾਰ ਦਿੱਤਾ ਸੀ। ਹੁਣ ਇਸ ਘਰ ਦਾ ਜਿੰਦਾ ਖੋਲ੍ਹਿਆ ਜਾਂਦਾ ਹੈ। ਖੋਲ੍ਹਣ ਤੋਂ ਬਾਅਦ ਜਦੋਂ ਅੰਦਰ ਦਾਖਲ ਹੁੰਦੀ ਹੈ ਪੁਲਿਸ ਤਾਂ ਉੱਥੋਂ ਇੱਕ ਇਹਨਾਂ ਨੂੰ ਨੰਬਰ ਮਿਲਦਾ ਹੈ। ਨੰਬਰ ਤੇ ਪੁਲਿਸ ਕਾਲ ਕਰਦੀ ਹੈ ਕਿ ਜੋ ਪਰਿਵਾਰ ਵਾਲੇ ਨੇ ਉਹਨਾਂ ਸਭ ਦਾ ਕਤਲ ਕਰ ਦਿੱਤਾ ਗਿਆ, ਤੁਸੀਂ ਆ ਜਾਓ। ਤਾਂ ਅੱਗਿਓਂ ਪੁਲਿਸ ਨੂੰ ਜੋ ਸ਼ਖਸ ਬੋਲ ਰਿਹਾ ਸੀ ਉਹ ਕਹਿੰਦਾ ਕਿ ਮੇਰੇ ਆਉਣ ਨਾਲ ਕੁਝ ਨਹੀਂ ਹੁੰਦਾ, ਮੈਨੂੰ ਪਤਾ ਕਿ ਇਹਨਾਂ 6 ਜਾਣਿਆਂ ਦਾ, ਇਹ ਪਰਿਵਾਰ ਦੇ ਮੈਂਬਰਾਂ ਦਾ ਕਤਲ ਕਿਸ ਨੇ ਕੀਤਾ। ਤਾਂ ਪੁਲਿਸ ਪੁੱਛਦੀ ਹੈ ਕਿ ਕਿਸ ਨੇ ਕੀਤਾ, ਤਾਂ ਉਸ ਨੇ ਕਿਹਾ ਕਿ ਇਹਨਾਂ ਦਾ ਕਤਲ ਸਲੀਮ ਨੇ ਕੀਤਾ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਸਲੀਮ ਕੌਣ ਹੈ। ਸਲੀਮ ਇਹਨਾਂ ਦੇ ਘਰ ਤੋਂ ਥੋੜੀ ਦੂਰ ਹੀ ਰਹਿੰਦਾ ਸੀ। ਹੁਣ ਪੁਲਿਸ ਸਲੀਮ ਦੇ ਘਰ ਜਾਂਦੀ ਹੈ ਤੇ ਉਸ ਦੇ ਘਰ ਨੂੰ ਘੇਰਾ ਪਾ ਲੈਂਦੀ ਹੈ ਸਲੀਮ ਨੂੰ ਗ੍ਰਿਫਤਾਰ ਕਰਨ ਲਈ। ਜਦੋਂ ਸਲੀਮ ਦੇ ਘਰ ਦਾ ਗੇਟ ਖੜਕਾਇਆ ਜਾਂਦਾ ਹੈ ਤਾਂ ਅੰਦਰੋਂ ਸਲੀਮ ਦਾ ਪੁੱਤਰ ਨਿਕਲਦਾ ਜਿਸ ਦਾ ਨਾਂ ਸ਼ਰਾਫਤ ਸੀ। ਹੁਣ ਜਦੋਂ ਪੁਲਿਸ ਸਲੀਮ ਬਾਰੇ ਸ਼ਰਾਫਤ ਨੂੰ ਪੁੱਛਦੀ ਹੈ ਤਾਂ ਸ਼ਰਾਫਤ ਕਹਿੰਦਾ ਕਿ ਮੇਰੇ ਪਿਤਾ ਦੀ ਤਾਂ ਲਗਭਗ 1-1.5 ਮਹੀਨਾ ਪਹਿਲਾਂ ਜੂਨ ਦੇ ਮਹੀਨੇ ਦੇ ਵਿੱਚ ਨੈਚੁਰਲ ਡੈਥ ਹੋ ਗਈ। ਹੁਣ ਪੁਲਿਸ ਹੈਰਾਨ ਸੀ ਕਿ ਜੋ ਬੰਦਾ ਕਹਿ ਰਿਹਾ ਸੀ ਕਿ ਸਲੀਮ ਨੇ ਕਤਲ ਕੀਤਾ, ਉਹ ਕਿਸ ਬਿਹਾਫ ਤੇ ਇਹ ਗੱਲ ਕਹਿ ਰਿਹਾ ਸੀ ਕਿ ਸਲੀਮ ਇਹਨਾਂ ਦਾ ਕਾਤਲ ਹੈ। ਪਰ ਜਦੋਂ ਸ਼ਰਾਫਤ ਦੇ ਨਾਲ ਪੁਲਿਸ ਦੀ ਗੱਲ ਹੁੰਦੀ ਹੈ ਤਾਂ ਸ਼ਰਾਫਤ ਦੇ ਹੋਸ਼ ਉੱਡੇ ਹੁੰਦੇ ਆ, ਜਾਣੀ ਪੁਲਿਸ ਨੂੰ ਸ਼ਰਾਫਤ ਤੇ ਸ਼ੱਕ ਹੁੰਦਾ ਹੈ ਕਿ ਜ਼ਰੂਰ ਇਸ ਬੰਦੇ ਦੀ ਜੋ ਜ਼ਬਾਨ ਲੜਖੜਾ ਰਹੀ ਹੈ, ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਹੈ। ਪੁਲਿਸ ਹੁਣ ਸ਼ੱਕ ਦੇ ਆਧਾਰ ਤੇ ਸ਼ਰਾਫਤ ਨੂੰ ਗ੍ਰਿਫਤਾਰ ਕਰਦੀ ਹੈ। ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਹਿਰਾਸਤ ਦੇ ਵਿੱਚ ਲੈ ਕੇ। ਸ਼ਰਾਫਤ ਦੇ ਹੋਸ਼ ਉੱਡ ਜਾਂਦੇ ਨੇ ਤੇ ਸ਼ਰਾਫਤ ਦੀ ਜ਼ਬਾਨ ਉਸ ਦਾ ਸਾਥ ਨਹੀਂ ਦੇ ਰਹੀ ਸੀ। ਹੁਣ ਪੁਲਿਸ ਇਸ ਨੂੰ ਪੁੱਛਦੀ ਹੈ ਕਿ ਤੂੰ 27 ਜੁਲਾਈ ਦੀ ਰਾਤ ਅਤੇ 28 ਜੁਲਾਈ ਦੇ ਦਿਨ ਨੂੰ ਕਿੱਥੇ ਸੀ? ਤਾਂ ਹੁਣ ਇਹ ਦੱਸਦਾ ਹੈ ਕਿ ਮੈਂ ਤਾਂ ਆਪਣੇ ਦੋਸਤ ਕੋਲ ਗਿਆ ਹੋਇਆ ਸੀ ਜਿਸ ਦਾ ਨਾਂ ਰਜੇਸ਼ ਹੈ।
ਹੁਣ ਪੁਲਿਸ ਰਜੇਸ਼ ਤੱਕ ਪਹੁੰਚ ਕਰਦੀ ਹੈ। ਰਜੇਸ਼ ਨੂੰ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਤੇ ਉਸ ਤੋਂ ਪੁੱਛਿਆ ਜਾਂਦਾ ਕਿ ਤੂੰ ਕਿੱਥੇ ਸੀ, ਤਾਂ ਉਸ ਨੇ ਕਿਹਾ ਕਿ ਮੈਂ ਤਾਂ ਅਜਮੇਰ ਸ਼ਰੀਫ ਗਿਆ ਸੀ। ਤਾਂ ਹੁਣ ਜਦੋਂ ਰਜੇਸ਼ ਤੋਂ ਪੁਲਿਸ ਪੁੱਛਦੀ ਹੈ ਕਿ ਸ਼ਰਾਫਤ ਤੇਰੇ ਨਾਲ ਸੀ, ਤਾਂ ਉਸਨੇ ਕਿਹਾ ਕਿ ਹਾਂ, ਸ਼ਰਾਫਤ ਮੇਰੇ ਨਾਲ ਹੀ ਸੀ, ਅਸੀਂ 27 ਜੁਲਾਈ 2015 ਨੂੰ ਅਜਮੇਰ ਸ਼ਰੀਫ ਗਏ ਸੀ। ਪਰ ਪੁਲਿਸ ਨੂੰ ਇਹਨਾਂ ਉੱਪਰ ਵਿਸ਼ਵਾਸ ਨਹੀਂ ਸੀ। ਪੁਲਿਸ ਹੁਣ ਇਹਨਾਂ ਤੋਂ ਹੋਰ ਸਖਤੀ ਦੇ ਨਾਲ ਪੁੱਛਦੀ ਹੈ, ਤਾਂ ਜੋ ਕਹਾਣੀ ਇਹ ਦੱਸਦੇ ਨੇ ਉਹ ਬੜੀ ਹੀ ਭਿਆਨਕ ਹੁੰਦੀ ਹੈ। ਸ਼ਰਾਫਤ ਦੱਸਦਾ ਕਿ ਜੋ ਮੇਰਾ ਪਿਤਾ ਸੀ ਸਲੀਮ, ਉਸ ਦੇ ਨਜਾਇਜ਼ ਸੰਬੰਧ ਸੀ ਯੂਸਫ ਦੀ ਘਰਵਾਲੀ ਦੇ ਨਾਲ। ਹੁਣ ਜਦੋਂ ਇਹਨਾਂ ਦੇ ਨਜਾਇਜ਼ ਸੰਬੰਧ ਹੁੰਦੇ ਨੇ ਤਾਂ ਜੋ ਸਲੀਮ ਹੁੰਦਾ ਉਹ ਆਪਣੇ ਘਰੇ ਝਗੜਾ ਕਰਦਾ। ਇਸ ਗੱਲ ਤੋਂ ਇਹਨਾਂ ਦੇ ਘਰੇ ਝਗੜਾ ਰਹਿੰਦਾ, ਰੋਜ਼ਾਨਾ ਵਾਂਗ ਲੜਾਈ ਹੁੰਦੀ ਹੈ। ਜੋ ਸ਼ਰਾਫਤ ਸੀ ਉਸ ਨੂੰ ਇਹ ਗੱਲ ਬੜੀ ਹੀ ਜ਼ਿਆਦਾ ਭੈੜੀ ਲੱਗਦੀ ਸੀ, ਬੜਾ ਹੀ ਜ਼ਿਆਦਾ ਇਸ ਗੱਲ ਤੇ ਗੁੱਸਾ ਆਉਂਦਾ ਸੀ। ਹੁਣ ਜੂਨ ਮਹੀਨੇ ਦੇ ਵਿੱਚ ਸਲੀਮ ਦੀ ਨੈਚੁਰਲ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਲੱਗਦਾ ਕਿ ਹੁਣ ਮਾਮਲਾ ਠੰਡਾ ਹੋ ਗਿਆ, ਹੁਣ ਕੋਈ ਗੱਲਬਾਤ ਨਹੀਂ ਹੋਵੇਗੀ। ਹੁਣ ਜਦੋਂ ਸਲੀਮ ਦਾ ਭੋਗ ਵਗੈਰਾ ਇਹ ਪਾਉਂਦੇ ਨੇ ਤਾਂ ਉਸ ਵੇਲੇ ਯੂਸਫ ਅਤੇ ਚਾਂਦ ਤਾਰਾ ਨੂੰ ਕਹਿੰਦੇ ਕਿ ਤੁਸੀਂ ਸਾਡੇ ਘਰ ਆ ਜਾਇਓ। ਪਰ ਜੋ ਚਾਂਦ ਤਾਰਾ ਹੁੰਦੀ ਹੈ ਉਹ ਇਹਨਾਂ ਦੇ ਨਾਲ ਲੜਾਈ ਝਗੜਾ ਕਰਦੀ ਹੈ ਤੇ ਇਹਨਾਂ ਦੇ ਨਾਲ ਬਦਤਮੀਜ਼ੀ ਨਾਲ ਪੇਸ਼ ਆਉਂਦੀ ਹੈ, ਇਹਨਾਂ ਨੂੰ ਬੁਰਾ ਭਲਾ ਕਹਿੰਦੀ ਹੈ। ਤੇ ਜੋ ਸ਼ਰਾਫਤ ਦੀ ਭੈਣ ਹੁੰਦੀ ਆ ਉਸ ਨਾਲ ਵੀ ਉਹ ਬੜੀ ਜ਼ਿਆਦਾ ਬਦਤਮੀਜ਼ੀ ਕਰਦੀ ਹੈ, ਉਸ ਨਾਲ ਉਹ ਝਗੜਾ ਕਰਦੀ ਹੈ ਤੇ ਉਸ ਨੂੰ ਗਾਲੀ ਗਲੋਚ ਵੀ ਕਰਦੀ ਹੈ। ਇਸ ਗੱਲ ਦਾ ਗੁੱਸਾ ਸ਼ਰਾਫਤ ਦੇ ਅੰਦਰ ਹੁੰਦਾ ਹੈ ਤੇ ਉਸ ਦੇ ਅੰਦਰ ਇਹ ਗੁੱਸਾ ਜਵਾਲਾਮੁਖੀ ਬਣ ਚੁੱਕਿਆ ਹੁੰਦਾ ਹੈ। ਉਹ ਸੋਚਦਾ ਕਿ ਮੈਂ ਚਾਂਦ ਤਾਰਾ ਅਤੇ ਯੂਸਫ ਨੂੰ ਜਿਉਂਦਾ ਨਹੀਂ ਛੱਡਾਂਗਾ, ਮੈਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਵਾਂਗਾ। ਹੁਣ ਸਮਾਂ ਲੰਘਦਾ ਤਾਂ ਜੋ ਸ਼ਰਾਫਤ ਹੁੰਦਾ ਹੈ ਉਹ ਚਾਂਦ ਤਾਰਾ ਅਤੇ ਯੂਸਫ ਨੂੰ ਕਹਿੰਦਾ ਕਿ ਆਪਾਂ ਅਜਮੇਰ ਸ਼ਰੀਫ ਜਾ ਕੇ ਆਉਣਾ ਹੈ, ਆਪਾਂ ਉੱਥੇ ਜਾ ਕੇ ਦਰਸ਼ਨ ਕਰਕੇ ਆਉਣੇ। ਤਾਂ ਹੁਣ ਜੋ ਸ਼ਰਾਫਤ ਹੁੰਦਾ ਹੈ ਉਹ ਰਜੇਸ਼ ਨੂੰ ਆਪਣੇ ਨਾਲ ਮਿਲਾਉਂਦਾ ਹੈ, ਕਿਉਂਕਿ ਇਹਨਾਂ ਦੋਨਾਂ ਦੀ ਹੀ ਪਲੈਨਿੰਗ ਹੁੰਦੀ ਹੈ ਕਿ ਆਪਾਂ ਇਹਨਾਂ ਨੂੰ ਮਾਰ ਦੇਣਾ। ਹੁਣ 27 ਜੁਲਾਈ 2015 ਨੂੰ ਰਾਤ ਨੂੰ ਤਕਰੀਬਨ 10:30 ਵਜੇ ਇਹ ਆਪਣੇ ਘਰੋਂ ਚੱਲਦੇ ਨੇ ਗੱਡੀ ਦੇ ਉੱਤੇ। ਇੱਧਰ ਜੋ ਯੂਸਫ ਹੁੰਦਾ ਹੈ ਉਹ ਤੇ ਚਾਂਦ ਤਾਰਾ ਤੇ ਉਸ ਦੇ ਚਾਰੋਂ ਬੱਚੇ, ਯਾਨੀ 6 ਜਾਣੇ ਉਹ ਤੇ 2 ਜਾਣੇ ਰਜੇਸ਼ ਅਤੇ ਸ਼ਰਾਫਤ, ਇਹ 8 ਜਾਣੇ ਅਜਮੇਰ ਸ਼ਰੀਫ ਲਈ ਚੱਲ ਪੈਂਦੇ ਨੇ। ਤੇ ਹੁਣ ਜਦੋਂ ਯੂਸਫ, ਚਾਂਦ ਤਾਰਾ ਤੇ ਉਸ ਦੇ ਬੱਚਿਆਂ ਦੀ ਅੱਖ ਲੱਗ ਜਾਂਦੀ ਹੈ ਤਾਂ ਖੇੜੀ ਪਿੰਡ ਦੇ ਕੋਲ ਜਾ ਕੇ ਇਹ ਦੇਖਦੇ ਨੇ ਕਿ ਹੁਣ ਇਹ ਸੁੱਤੇ ਪਏ ਨੇ, ਤਾਂ ਇਹ ਗੱਡੀ ਰੋਕ ਲੈਂਦੇ ਨੇ। ਗੱਡੀ ਰੋਕਣ ਤੋਂ ਬਾਅਦ ਸੁੰਨੀ ਜਿਹੀ ਜਗ੍ਹਾ ਦੇਖ ਕੇ ਇਹ ਹੁਣ ਯੂਸਫ ਅਤੇ ਚਾਂਦ ਤਾਰਾ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੰਦੇ ਆ, ਇਹਨਾਂ ਦੀਆਂ ਗਰਦਨਾਂ ਵੱਢ ਦਿੰਦੇ ਨੇ ਤੇ ਇਹਨਾਂ ਨੂੰ ਮਾਰ ਕੇ ਇਹ ਸੜਕ ਦੇ ਕਿਨਾਰੇ ਲਾਸ਼ਾਂ ਸੁੱਟ ਜਾਂਦੇ ਨੇ।
ਹੁਣ ਜੋ ਬੱਚੇ ਹੁੰਦੇ ਆ, ਉਹਨਾਂ ਨੂੰ ਜਾਗ ਆ ਜਾਂਦੀ ਹੈ, ਉਹ ਵੀ ਰੌਲਾ ਪਾਉਂਦੇ ਨੇ। ਇੱਥੋਂ ਤਕਰੀਬਨ 4 ਕਿਲੋਮੀਟਰ ਦੂਰ ਜਾ ਕੇ ਇੱਕ ਚੁਰਾਹੇ ਦੇ ਉੱਤੇ ਇਹ ਇਹਨਾਂ ਚਾਰੇ ਬੱਚਿਆਂ ਨੂੰ ਵੀ ਤੇਜ਼ ਧਾਰ ਹਥਿਆਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਉਸ ਤੋਂ ਬਾਅਦ ਇਹ ਚਾਰਾਂ ਦੀਆਂ ਲਾਸ਼ਾਂ ਇੱਥੇ ਸੁੱਟ ਜਾਂਦੇ ਨੇ ਤੇ ਇਹ 20 ਕਿਲੋਮੀਟਰ ਅੱਗੇ ਜਾਂਦੇ ਨੇ। ਅੱਗੇ ਜਾਣ ਤੋਂ ਬਾਅਦ ਇਹ ਫਿਰ ਵਾਪਸ ਆ ਜਾਂਦੇ ਨੇ। ਵਾਪਸ ਆ ਕੇ ਘਰ ਇਹ ਇਦਾਂ ਰਹਿੰਦੇ ਨੇ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਪਰ ਪੁਲਿਸ ਵੱਲੋਂ ਜਦੋਂ ਫਿਰ ਤਫਤੀਸ਼ ਕੀਤੀ ਜਾਂਦੀ ਹੈ ਤੇ ਕਮੀਜ਼ ਤੇ ਲੱਗੀ ਹੋਈ ਉਹ ਟੇਲਰ ਦੀ ਚਿੱਟ ਨੇ ਇਹ ਸਾਰਾ ਰਾਜ ਖੋਲ੍ਹ ਦਿੱਤਾ ਕਿ ਜੋ ਇਹ ਪਰਿਵਾਰ ਆ ਉਹ ਕੌਣ ਹੈ, ਤੇ ਉਸ ਤੋਂ ਬਾਅਦ ਇਹ ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਮਾਰਨ ਵਾਲਾ ਕੌਣ ਹੈ। ਜਦ ਕਿ ਜਿੱਥੇ ਇਹਨਾਂ ਨੇ ਲਾਸ਼ਾਂ ਸੁੱਟੀਆਂ ਸੀ, ਉੱਥੋਂ ਇਹਨਾਂ ਦੇ ਘਰ ਦੀ ਦੂਰੀ ਤਕਰੀਬਨ 90 ਕਿਲੋਮੀਟਰ ਸੀ। ਸੋ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਅਦਾਲਤ ਦੇ ਵਿੱਚ ਕੇਸ ਚੱਲਦਾ ਹੈ। ਭੀਲਵਾੜਾ ਅਦਾਲਤ ਵੱਲੋਂ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਛੋਟੀ ਜਿਹੀ ਲੜਾਈ ਪਿੱਛੇ ਇੱਕ ਬੰਦੇ ਨੇ ਆਪਣੇ ਅੰਦਰ ਐਨਾ ਵੱਡਾ ਗੁੱਸਾ ਪਾ ਲਿਆ ਕਿ ਉਸ ਨੇ ਪੂਰਾ ਪਰਿਵਾਰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਸੋ ਇਸ ਲਈ ਜੇ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਆ, ਕੋਈ ਅੱਖ ਮੈਲੀ ਆ, ਕਿਸੇ ਨਾਲ ਕੋਈ ਝਗੜਾ, ਤਾਂ ਉਸ ਉੱਪਰ ਜਲਦੀ ਜਲਦੀ ਵਿਸ਼ਵਾਸ ਨਾ ਕਰੋ, ਕਿਉਂਕਿ ਕੋਈ ਪਤਾ ਨਹੀਂ ਇੱਥੇ ਕਿਸ ਦੇ ਮਨ ਦੇ ਵਿੱਚ ਕੀ ਚੱਲ ਰਿਹਾ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।